ਤੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਸੋਹਣੇ ਪੰਜਾਬ ਤੋਂ। ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਫਸਲਾਂ ਬਚਾਈ ਰੱਖੀ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਸੋਹਣੇ ਪੰਜਾਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰੀਆਂ ਦੇ ਨਾਲ ਅੰਬਰ ਵੱਢਿਆ ਜਾਂਦਾ ਨਹੀਂ, ਪਾਣੀ ਚੋਂ ਘੁਲਿਆ ਪਾਣੀ ਕੱਢਿਆ ਜਾਂਦਾ ਨਹੀਂ। ਜੀਵਨ ਦੇ ਇਸ ਕੱਚੇ ਕੂਲੇ ਧਾਗੇ ਨੂੰ ਪਿਆਰ ਦੇ ਗੁੰਝਲ ਪੈ ਜਾਣ ਛੇਤੀ ਨਹੀਂ ਖੁੱਲਦੇ। ਪਿਆਰ ਦੇ ਗੁੰਝਲ ਪੈ ਜਾਣ ਛੇਤੀ ਨਹੀਂ ਖੁੱਲਦੇ। ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ। ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ।